ਕਣਕ ਦੀ ਸਿੱਧੀ ਬਿਜਾਈ ਤੋਂ ਕਿਸਾਨ ਨੇ ਕੀਤੀ ਤੌਬਾ। ਇੱਕੋ ਖੇਤ ਵਿੱਚ ਤੀਜੀ ਵਾਰ ਫਸਲ ਬੀਜਣ ਨੂੰ ਮਜਬੂਰ ਪੀੜਤ ਕਿਸਾਨ। ਮਹਿੰਗੇ ਭਾਅ ਠੇਕੇ ਤੇ ਲਈ ਜ਼ਮੀਨ ਵਿੱਚ ਬੀਜੀ ਕਣਕ ਨੂੰ ਖਾ ਗਈ ਗੁਲਾਬੀ ਸੁੰਡੀ। ਖੇਤੀਬਾੜੀ ਮਾਹਿਰਾਂ ਦੇ ਦੱਸਣ ਮੁਤਾਬਕ ਕੀਤੇ ਉਪਾਅ, ਫਿਰ ਵੀ ਨਹੀਂ ਨਿਕਲਿਆ ਗੁਲਾਬੀ ਸੁੰਡੀ ਦਾ ਕੋਈ ਹੱਲ। ਤਾਂ ਖਬਰ ਸੰਗਰੂਰ ਜ਼ਿਲ੍ਹੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹੁਣ ਸਿੱਧੀ ਬਿਜਾਈ ਕਰਨ ਵਾਲੇ ਕਿਸਾਨ ਇਸ ਸਮੇਂ ਭਾਰੀ ਨਾਮੋਸ਼ੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਲਗਭਗ ਸਾਰੇ ਹੀ ਕਿਸਾਨਾਂ ਦੀ ਕਣਕ ਨੂੰ ਸੁੰਡੀ ਪੈ ਗਈ ਹੈ। ਤਾਂ ਅੱਜ ਭਗਵਾਨੀਗੜ੍ਹ ਸਬ ਡਿਵੀਜ਼ਨ ਦੇ ਪਿੰਡ ਮਟਰਾਂ ਦੇ ਇੱਕ ਕਿਸਾਨ, ਜਿਸਨੇ ਕਿ 6 ਏਕੜ ਕਣਕ ਦੀ ਫਸਲ ਨੂੰ ਹੁਣ ਸੁੰਡੀ ਪੈ ਗਈ ਹੈ। ਦੱਸ ਦਈਏ ਕਿ ਮਹਿੰਗੇ ਭਾਅ ਤੇ ਇਸ ਕਿਸਾਨ ਦੇ ਵੱਲੋਂ 6 ਏਕੜ ਜ਼ਮੀਨ ਠੇਕੇ ਤੇ ਲਈ ਗਈ ਸੀ ਤੇ ਪਹਿਲਾਂ ਵੀ ਦੋ ਵਾਰ ਇਸ ਦੇ ਵੱਲੋਂ ਕਣਕ ਜਿਹੜੀ ਹੈ ਉਹ ਬੀਜੀ ਗਈ ਤੇ ਹੁਣ ਤੀਜੀ ਵਾਰ ਫਿਰ ਇਹ ਕਿਸਾਨ ਕਣਕ ਬੀਜਣ ਦੇ ਲਈ ਮਜਬੂਰ ਹੋ ਗਿਆ ਹੈ, ਕਿਉਂਕਿ ਇਸ ਤੋਂ ਪਹਿਲਾਂ ਦੋ ਵਾਰ ਵੀ ਇਸ ਦੀ ਫਸਲ ਨੂੰ ਜਿਹੜੀ ਗੁਲਾਬੀ ਸੁੰਡੀ ਹੈ ਉਹ ਖਾ ਚੁੱਕੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਲਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮਟਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ। 8-6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ। ਉਦੋਂ ਬਾਅਦ ਬੀਜੀ ਹੋਈ 18ਵੇਂ ਇੰਨੇ ਦਿਨ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁੰਡੀ ਪੈ ਗਈ। ਅਸੀਂ ਨੇ ਸੁੰਡੀ ਪੱਟ ਕੇ ਦੇਖੀ, ਸੁੰਡੀ ਲਿਕੜੀ। ਚਲੋ ਖਬਰ ਲੱਗੀ ਮਹਾਰਾਜ ਦੱਸਣ, ਉਹ ਕਹਿੰਦੇ ਵੀ ਇਹਨੂੰ ਪਾਣੀ ਦੇ ਭਰ ਕੇ ਚ ਕਲੋਰੋ ਪਾਓ 750 ਗ੍ਰਾਮ ਪ੍ਰਤੀ ਏਕੜ ਦੀ, ਉਹ ਪਾਤੀ। ਉਦੋਂ ਬਾਅਦ ਕਹਿੰਦੇ ਜਿਹੜੀ ਸਿੱਧੀਆਂ ਦੇੜੀਆਂ ਨੇ ਉਹਨਾਂ ਵਿੱਚ ਕਣਕ ਦਾ ਛਿੱਟਾ ਮਾਰੋ। ਉਹ ਸਿੱਧੀਆਂ ਕਿ ਤਾਂ ਸਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਛਿੱਟਾ ਮਾਰੇ ਤੇ ਉਹਨੂੰ ਵੀ ਦੁਬਾਰੇ ਪੈ ਗਈ। ਫਿਰ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ ਇਹੀ ਕੁਝ ਚਾਹੁੰਦੇ ਅਸੀਂ ਤਾਂ।
ਕੀ ਲੱਗਦਾ ਮਿਲੂਗਾ ਸਰਕਾਰ ਤੋਂ ਮੁਆਵਜ਼ਾ?
ਦੇਖੋ ਜੀ, ਸਾਡਾ ਤਾਂ ਗਹਾਰ ਹੈ ਪਾਤੀ, ਅੱਗੇ ਉਹਨਾਂ ਦੀ ਮਰਜ਼ੀ ਹੈ।
ਨੁਕਸਾਨ ਬਹੁਤ ਵੱਡਾ ਹੋ ਗਿਆ।
ਨੁਕਸਾਨ ਤਾਂ ਜੀ ਬਹੁਤ ਵੱਡਾ ਹੋ ਗਿਆ। ਇੱਕ ਵਾਰੀ ਤੇ 70,000 ਰੁਪਇਆ ਖਰਚ ਆ ਗਿਆ, ਤੀਜੀ ਵਾਰੀ, ਦੂਜੀ ਵਾਰੀ ਤੇ ਫੇਰ ਆ ਗਿਆ, ਥੋੜ੍ਹਾ ਜਿਹਾ ਘੱਟ ਆਇਆ, ਚਲੋ ਉਹ ਚ ਕੱਲੀ ਕਣਕ ਦਾ ਮਾਰਿਆ, ਪਰ ਆ ਹੁਣ ਫੇਰ ਡਬਲ ਪੈ ਰਿਹਾ, ਹੁਣ ਇਹਦਾ ਹੀ ਕਰੀਏ।
ਦੁਬਾਰਾ ਬੀਜੋਗੇ, ਕੀ ਲੱਗਦਾ ਹੋ ਜੂ ਉਵੇਂ ਦੀ ਰਹੂਗੀ?
ਹੁਣ ਤਾਂ ਕਿਹੜੀ ਉਮੀਦ ਆ ਜੀ, ਹੁਣ ਕੱਲ੍ਹ ਨੂੰ ਮੌਸਮ ਖਰਾਬ ਹੈ ਜੇ ਮੀਂਹ ਪੈ ਗਿਆ, ਹੁਣ ਤਾਂ ਬਸ ਸਤਨਾਮ ਵਾਂਗੂ ਹੈ। ਕਿਰਾਂ ਦੇਖਦਾ ਕੋਸ਼ਿਸ਼ ਕਰਕੇ ਕੋਈ ਪਛੇਤਾ ਵੀ।
ਇਹ ਤਾਂ ਸੀਜ਼ਨ ਹੀ ਖਰਾਬ ਹੋ ਗਿਆ।
ਹਾਂ, ਇਹਦਾ ਸੀਜ਼ਨ ਹੀ ਗਿਆ ਜੀ, ਜਮੀ ਬਿਲਕੁਲ ਹੀ ਖਤਮ ਹੈ।
ਓਕੇ, ਆਓ ਜੀ, ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਮਟਰਾਂ ਜੀ।
ਪ੍ਰਗਟ ਸਿੰਘ, ਤੁਹਾਡੇ ਪਿੰਡ ਕਿਸਾਨ ਫਸਲ ਵਾਹੁਣ ਲੱਗਿਆ, ਕੀ ਕਾਰਨ ਹੈ?
ਇਹ ਸੁੰਡੀ ਪੈ ਗਈ ਜੀ ਆਪਣੇ ਕਣਕ ਨੂੰ। ਇਹ ਆਪਣੇ 2 ਨਵੰਬਰ ਨੂੰ ਬੀਜੀ ਤੀ ਇਹ ਜੀ। 18-19 ਦਿਨ ਦੀ ਜਦ ਕਣਕ ਹੋਈ ਤਾਂ ਸਾਨੂੰ ਇਹ ਸਾਡਾ ਚਾਚਾ ਜੀ ਦੇ ਖੇਤ ਨਾਲ ਨੇ ਇੱਕ ਟੱਕਾ ਗਾ, ਜਦ ਇਹਨਾਂ ਨੇ ਬੁਲਾਇਆ, ਕਹਿੰਦੇ ਪ੍ਰਗਟ ਵੀ ਆਪਣੀ ਜਿਹੜੀ ਕਣਕ ਆ ਸੁੱਕਦੀ ਜਾ ਰਹੀ ਹੈਗੀ, ਵੀ ਪੇਡੇ ਪੀਲੇ ਦਿਖਾਣ ਦੇਣ ਲੱਗ ਗਏ। ਜਦ ਅਸੀਂ ਪੱਟ ਕੇ ਦੇਖਿਆ, ਉਹਦੇ ਵਿੱਚ ਸੁੰਡੀ ਦਿਖਾਈ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪਿੰਡ ਦੇ ਵਿੱਚੋਂ ਬੰਦੇ ਬੁਲਾਏ, ਉਹਨਾਂ ਨੇ ਪੱਟ ਕੇ ਜਿਹੜਾ ਪੇਡਾ ਦੇਖਿਆ ਕਰ ਉਹਦੇ ਵਿੱਚ ਸੁੰਡੀ। ਉਸ ਤੋਂ ਬਾਅਦ ਅਸੀਂ ਮਾਹਿਰਾਂ ਨਾਲ ਫੋਨ ਤੇ ਗੱਲ ਕੀਤੀ। ਮਾਹਿਰ ਕਹਿੰਦੇ ਵੀ ਇਹਦੇ ਵਿੱਚ ਦਵਾਈ ਪਾ ਦਿਓ ਵੀ ਮਰ ਜੂਗੀ। ਪਾਣੀ ਲਾਤਾ, ਉਸ ਤੋਂ ਬਾਅਦ ਨਹੀਂ ਮਰੀ, ਵੱਧਦੀ ਚਲੀ ਗਈ। ਜਿੱਧਰ ਵੀ ਅਸੀਂ ਦੇਖਿਆ ਕਰੀਏ ਡੈਡੀਆਂ ਪੈਂਦੀਆਂ ਪੈਂਦੀਆਂ ਚਲੀ ਗਈਆਂ, ਵਾਹਣ ਖਾਲੀ ਹੁੰਦਾ ਚਲਿਆ ਗਿਆ।
ਇਹ ਗੋਬ ਦੇ ਵਿੱਚ ਪਈ ਹੋਈ ਹੈ ਜੀ ਇਹ।
ਤੇ ਜਿਹੜੀ ਸੁੰਡੀ ਆ ਜੀ ਹੁਣ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਸਾਡਾ ਇਹਨੂੰ ਵਾਹੁਣ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਤੇ ਜਿਹੜੀ ਇਹ ਅਸੀਂ ਬੀਜੀ ਤੀ, ਇਹ ਅਸੀਂ ਕਰਚੇ ਵਾਹ ਕੇ ਰੌਣੀ ਕਰਕੇ ਰੋਟਾਵੇਟਰ ਨਾਲ ਬੀਜੀ ਤੀ ਜੀ। ਤੇ ਹੁਣ ਸਾਡਾ ਦੇਖੋ ਵੀ ਹੱਲ ਚਾਚਾ ਜੀ ਦਾ ਵੀ ਵਾਹਣ ਦਾ ਵੀ ਖਾਲੀ ਹੋ ਗਿਆ, ਹੁਣ ਇਹਦਾ ਕੀ ਬਣਨਾ ਚਾਹੀਦਾ? ਜ਼ਿਆਦਾ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਾਂ ਅੱਗੇ ਵਾਸਤੇ ਸਾਨੂੰ ਸਰਕਾਰ ਅੱਗ ਲਾਉਣ ਦੀ ਆਗਿਆ ਦੇਵੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਜਸਪਾਲ ਸਿੰਘ, ਮੌਜੂਦਾ ਸਰਪੰਚ ਪਿੰਡ ਮੱਟਰਾਂ। ਤੇ
ਜਸਪਾਲ, ਤੁਹਾਡੇ ਪਿੰਡ ਕਿਸਾਨ ਜਿਹੜਾ ਤੀਜੀ ਵਾਰ ਫਸਲ ਮਤਲਬ ਕਿ ਬੀਜਣ ਲਈ ਮਜਬੂਰ, ਅੱਜ ਵਾਹ ਰਿਹਾ ਫਸਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਨੇ ਲਾਲ ਸਿੰਘ, ਇਹਨਾਂ ਨੇ ਇਹ ਵਾਹਣਾ ਜਿਹੜਾ 6 ਕਿੱਲੇ ਕਰੀਬ ਠੇਕੇ ਤੇ ਲਿਆ ਹੋਇਆਗਾ। ਇਹਨਾਂ ਨੇ ਪਿਛਲੇ 2 ਨਵੰਬਰ ਨੂੰ ਇਹ ਫਸਲ ਜਿਹੜੀ ਕਣਕ ਆ, ਇਹ ਮਤਲਬ ਪ੍ਰੋਪਰ ਵਾਹ ਵਹਾਈ ਕਰਕੇ ਬੀਜੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ 18-20 ਦਿਨਾਂ ਬਾਅਦ ਦੱਸਣ ਦੇ ਵਿੱਚ ਆਇਆ, ਚਾਚਾ ਜੀ ਦੱਸ ਰਹੇ ਸੀਗੇ ਵੀ ਸੁੰਡੀ ਨੇ ਹਮਲਾ ਕੀਤਾ, ਜਿਹੜੀ ਗੁਲਾਬੀ ਸੁੰਡੀ ਆ, ਇਹਨੇ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਹਿਣ ਦੇ ਮੁਤਾਬਕ ਜਿਵੇਂ ਕੋਈ ਮਤਲਬ ਰਾਏ ਦਿੰਦਾ ਗਿਆ, ਕਿਵੇਂ ਵੀ ਕੋਈ ਦੱਸਦਾ ਗਿਆ, ਇਹਨਾਂ ਨੇ ਦੁਬਾਰਾ ਪਾਣੀ ਵੀ ਲਾਇਆ, ਕਲੋਰੋ ਵੀ ਪਾਈ ਆ ਤੇ ਇਹਦਾ ਸਿੱਟਾ ਵੀ ਦੁਬਾਰਾ ਦਿੱਤਾ ਗਿਆ ਕਣਕ ਦਾ। ਜਿਹੜਾ ਦੁਬਾਰੇ ਸਿੱਟਾ ਦਿੱਤਾ, ਉਹਨੂੰ ਦੁਬਾਰਾ ਫੇਰ ਸੁੰਡੀ ਪੈ ਗਈ। ਸੋ ਅੱਜ ਸਾਡੇ ਚਾਚਾ ਜੀ ਇਹ ਫਸਲ ਨੂੰ ਮਜਬੂਰੀ ਬਸ ਆ ਕੇ ਵਾਹ ਰਹੇ ਨੇ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਪਿਛਲੇ 6 ਮਹੀਨਿਆਂ ਤੋਂ ਮੌਸਮ ਦੇ ਵਿੱਚ ਵੀ ਤਬਦੀਲੀਆਂ ਨੇ, ਪਹਿਲਾਂ ਝੋਨੇ ਨੇ ਧੋਖਾ ਦਿੱਤਾ ਕਿਸਾਨਾਂ ਨੂੰ, ਹੁਣ ਕਣਕਾਂ ਨੂੰ ਜੰਮਦੀਆਂ ਨੂੰ ਸੁੰਡੀ ਪੈ ਗਈ। ਸਰਕਾਰਾਂ ਨੂੰ, ਮੌਜੂਦਾ ਸਰਕਾਰ ਨੂੰ ਇੱਕ ਗੁਹਾਰ ਲਗਾਉਂਦੇ ਆਂਗੇ, ਸੈਂਟਰ ਸਰਕਾਰ ਨੂੰ ਵੀ ਗੁਹਾਰ ਲਗਾਉਂਦੇ ਹਾਂ ਵੀ ਜਿਹੜਾ ਸਮਾਂ ਇਹ ਕਿਸਾਨਾਂ ਦੀ ਬਾਂਹ ਫੜਨ ਦਾ ਸਮਾਂ ਗਾ, ਇਹਦੇ ਲਈ ਕੋਈ ਪੈਨਲ ਬਣਾ ਕੇ, ਵੱਖਰੀ ਕਮੇਟੀ ਬਣਾ ਕੇ ਵੱਧ ਤੋਂ ਵੱਧ ਤਰੀਕੇ ਨਾਲ ਕਿਸਾਨਾਂ ਨੂੰ ਜੋ ਬਣਦਾ ਗਾ ਉਹਨਾਂ ਨੂੰ ਉਸ ਦਾ ਦਿੱਤਾ ਜਾਵੇ।
ਓਕੇ।